ਬਹੁਤ ਹੀ ਸੁੰਦਰ ਗੁਰੂ ਘਰ ਬਣਿਆ ਹੋਇਆ ਸੰਗਤ ਜੀ, ਔਰ ਜਿਹੜਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੀ ਦੇ ਜੋ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸਨ। ਉਹਨਾਂ ਨੇ ਇੱਥੇ ਆ ਕੇ ਥੋੜ੍ਹਾ ਟਾਈਮ ਇਸ ਸਰੋਵਰ ਵਿੱਚ ਇਸ਼ਨਾਨ ਕੀਤਾ ਸੀ ਔਰ ਥੋੜ੍ਹਾ ਟਾਈਮ ਇੱਥੇ ਵਿਸ਼ਰਾਮ ਵੀ ਕੀਤਾ। ਅਤੇ ਸੰਗਤ ਜੀ, ਬਹੁਤ ਹੀ ਸੁੰਦਰ ਗੁਰਦੁਆਰਾ ਹੈ। ਦੇਖੋ ਤੁਸੀਂ, ਤੁਹਾਡੇ ਸਾਹਮਣੇ ਗੁਰਦੁਆਰਾ ਸ੍ਰੀ ਗੁਰੂ ਕੀ ਢਾਬ। ਇੱਥੋਂ ਡਿਉਢੀ ਤੋਂ ਐਂਟਰੀ ਹੁੰਦੀ ਹੈ ਸੰਗਤ ਜੀ। ਸੰਗਤ ਜੀ, ਇਹ ਅੱਠ ਚੁੰਡਾ ਤਲਾਅ ਹੈ ਔਰ ਇਸ 'ਚ ਇਸ਼ਨਾਨ ਕਰਨ ਨਾਲ ਹੀ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਹਨ। ਸ਼ਰਧਾ ਪੂਰਵਕ ਜਿਹੜਾ ਵੀ ਇੱਥੇ ਇਸਤਰੀ ਪੁਰਸ਼ ਇਸ਼ਨਾਨ ਕਰਕੇ ਜਾਂਦਾ ਹੈ ਤਾਂ ਉਹਨਾਂ ਨੂੰ ਪਰਮਾਤਮਾ ਵੱਲੋਂ ਪੁੱਤਰ ਦੀ ਦਾਤ ਵੀ ਬਖਸ਼ੀ ਜਾਂਦੀ ਹੈ ਔਰ ਬੜੀ ਮਾਨਤਾ ਹੈ ਇਸ ਗੁਰੂ ਘਰ ਦੀ ਸੰਗਤ ਜੀ। ਔਰ ਤੁਸੀਂ ਦੇਖ ਰਹੇ ਹੋ ਸੰਗਤ ਜੀ, ਬੜੀਆਂ ਸੰਗਤਾਂ ਇੱਥੇ ਇਕੱਠੀਆਂ ਹੁੰਦੀਆਂ ਨੇ ਔਰ ਹਰ ਟਾਈਮ ਸੰਗਤ ਜੀ ਇੱਥੇ ਲੰਗਰ ਚੱਲਦਾ ਹੈ ਔਰ ਪਰਮਾਤਮਾ ਦੀ ਕਿਰਪਾ ਨਾਲ ਸੰਗਤਾਂ ਇੱਥੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ। ਔਰ ਸੰਗਤ ਜੀ, ਇਹ ਸਾਹਮਣੇ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸੰਗਤ ਜੀ, ਇੱਥੋਂ ਸਾਈਡ ਤੇ ਪਹਿਲਾਂ ਅਸੀਂ ਇੱਥੇ ਦੇਗ ਪ੍ਰਾਪਤ ਕਰਾਂਗੇ ਸੰਗਤ ਜੀ। ਅਸੀਂ ਦੇਗ ਕਰਵਾਈ ਇੱਥੋਂ। ਇੱਥੋਂ ਤੁਸੀਂ ਸ਼ਰਧਾ ਪੂਰਵਕ ਦੇਗ ਪ੍ਰਾਪਤ ਕਰ ਸਕਦੇ ਹੋ ਸੰਗਤ ਜੀ, ਦੇਗ ਕਰਵਾ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ ਲਈ ਲੈ ਚੱਲਦੇ ਹਾਂ ਤੁਹਾਨੂੰ ਸੰਗਤ ਜੀ। ਇੱਥੇ ਕਰੋ ਸੰਗਤ ਜੀ, ਤੁਸੀਂ ਮਹਾਰਾਜ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੋ ਸੰਗਤ ਜੀ। ਸੰਗਤ ਜੀ, ਇਹ ਹੈ ਗੁਰਦੁਆਰਾ ਸ੍ਰੀ ਗੁਰੂ ਕੀ ਢਾਬ, ਜੋ ਕਿ ਸੰਗਤ ਜੀ ਜੈਤੋ 'ਚ ਪੈਂਦਾ, ਫਰੀਦਕੋਟ ਦੇ ਵਿੱਚ, ਔਰ ਮੱਤਾ ਪਿੰਡ ਵੀ ਨਜ਼ਦੀਕ ਹੀ ਪੈ ਜਾਂਦਾ ਹੈ। ਤੇ ਇਸ ਜਗ੍ਹਾ ਨੂੰ ਗੁਰੂ ਕੀ ਢਾਬ ਬੋਲਦੇ ਆ ਸੰਗਤ ਜੀ।
ਸੰਗਤ ਜੀ, ਇਹ ਵੀ ਕਿਹਾ ਜਾਂਦਾ ਹੈ ਕਿ ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਏ ਸਨ ਤਾਂ ਇੱਕ ਚਿੱਟੇ ਬਾਣੇ ਵਾਲਾ, ਚਿੱਟੀ ਦਾੜ੍ਹੀ ਵਾਲਾ ਸ਼ਹੀਦ ਆਇਆ ਤੇ ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦੇ ਵਿੱਚ ਪ੍ਰਣਾਮ ਕੀਤਾ, ਤਾਂ ਗੁਰੂ ਜੀ ਨੇ ਉਹਨੂੰ ਕਿਹਾ ਕਿ ਕਿੱਦਾਂ ਹੈ ਹੁਸੈਨ ਖਾਨ ਮੀਆਂ? ਤਾਂ ਉਹ ਕਹਿੰਦਾ, ਜੀ ਮੈਂ ਹੁਣ ਠੀਕ ਹਾਂ। ਤਾਂ ਉਸਦੇ ਚਲੇ ਜਾਣ ਮਗਰੋਂ ਸੰਗਤਾਂ ਨੇ ਪੁੱਛਿਆ ਵੀ ਗੁਰੂ ਜੀ, ਤੁਸੀਂ ਇਸ ਨੂੰ ਕਿੱਦਾਂ ਪਹਿਚਾਣ ਲਿਆ? ਉਹ ਕਹਿੰਦੇ ਵੀ ਗੁਰੂ ਜੀ ਕਹਿੰਦੇ ਕਿ ਇਹ ਬਹੁਤ ਹੀ ਬੰਦਗੀ ਵਾਲਾ ਸ਼ਹੀਦ ਸੀ, ਜਿਹਨੂੰ ਕਿਸੇ ਕਾਰਨਾਂ ਕਰਕੇ ਮੁਕਤੀ ਨਹੀਂ ਮਿਲੀ। ਤਾਂ ਦੇਖ ਲਓ ਸੰਗਤ ਜੀ, ਗੁਰੂਆਂ ਜੀ ਦੇ ਦਰਸ਼ਨ ਨਾਲ ਉਹ ਹੁਸੈਨ ਖਾਨ ਮੀਆਂ ਨੂੰ ਇੱਕਦਮ ਮੁਕਤੀ ਮਿਲ ਗਈ। ਤਾਂ ਤੁਸੀਂ ਵੀ ਦਰਸ਼ਨ ਕਰੋ ਸੰਗਤ ਜੀ, ਇਸ ਇਤਿਹਾਸਕ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ੍ਰੀ ਗੁਰੂ ਕੀ ਢਾਬ ਜੀ ਦੇ। ਇਹ ਲੰਗਰ।